ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਿਆ ਤੇ ਇਸ ਦੇ ਵਿੱਚ ਕੇਂਦਰ ਸਰਕਾਰ ਦੇ ਉੱਪਰ ਉਹਨਾਂ ਨੇ ਵੱਡਾ ਸ਼ਬਦੀ ਹਮਲਾ ਬੋਲਿਆ। ਉਹਨਾਂ ਦਾ ਕਹਿਣਾ ਕਿ 26 ਜਨਵਰੀ ਦੀ ਪਰੇਡ ਦੇ ਵਿੱਚੋਂ ਪੰਜਾਬ ਦੀ ਝਾਕੀ ਨੂੰ ਬਾਹਰ ਕੀਤਾ ਗਿਆ। ਤਾਂ ਇਸ ਮਸਲੇ ਦੇ ਉੱਤੇ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਨਾਲ ਬੀਜੇਪੀ ਤੋਂ ਆਗੂ Harjit Grewal ਜੀ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਇੱਕ ਵੱਡੇ ਇਲਜ਼ਾਮ ਆ ਜਿਹੜੇ ਕੇਂਦਰ ਦੀ ਸਰਕਾਰ ਦੇ ਉੱਪਰ ਲਗਾਏ ਗਿਆ ਕਿ ਪੰਜਾਬ ਦੀ ਝਾਕੀ ਨੂੰ ਬਾਹਰ ਕੀਤਾ ਗਿਆ ਜੀ।
ਏਦਾਂ ਪੰਜਾਬ ਦੀ ਨੂੰ ਨਹੀਂ ਕੀਤਾ ਗਿਆ, ਦਿੱਲੀ ਦੀ ਨੂੰ ਵੀ ਕੀਤਾ ਗਿਆ।
ਜੀ।
ਉਹ ਕਿਉਂ? ਇੱਕ ਮਾਪਦੰਡ ਤੈਅ ਹੁੰਦੇ ਨੇ ਔਰ ਉਹ ਮਾਪਦੰਡਾਂ ਤੇ ਖਰੇ ਨਹੀਂ ਉਤਰਦੇ। ਇਹ ਤਾਂ ਇਹ ਆ ਕਿ ਨਾ ਖਾਤਾ ਨਾ ਵਹੀ, ਜੋ ਆਮ ਆਦਮੀ ਪਾਰਟੀ ਕਹੇ ਉਹ ਸਹੀ।
ਜੀ।
ਤੇ ਸਰਕਾਰ ਨਿਯਮਾਂ ਨਾਲ, ਕਾਇਦੇ ਕਾਨੂੰਨਾਂ ਨਾਲ ਚੱਲਦੀ ਹੈ, ਏਦਾਂ ਨਹੀਂ ਚੱਲਦੀ। ਇਹਨਾਂ ਨੂੰ ਕਹੋ ਕਿ ਉਹ ਸਪਸ਼ਟਤਾ ਕਰਨ ਕਿ ਤੁਸੀਂ ਇਹ ਹਰ ਵਾਰ ਇਦਾਂ ਦਾ ਕੰਮ ਕਿਉਂ ਕਰਦੇ ਹੋ। ਇਹ ਬਦਨਾਮ ਕਰਨ ਦੇ ਲਈ ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਦੇ ਕੰਮ ਕਰਦੇ ਆ, ਇਹ ਨਹੀਂ ਹੋਣੇ ਚਾਹੀਦੇ। ਤੇ ਮਾਪਦੰਡਾਂ ਤੇ ਪੂਰੇ ਉਤਰਨਾ ਚਾਹੀਦਾ।
ਜੀ ਜੀ ਜੀ
ਇਹਦੀ ਇੱਕ ਸਿਲੈਕਸ਼ਨ ਕਮੇਟੀ ਹੁੰਦੀ ਹੈ, ਇਹ ਕੋਈ ਮੰਤਰੀ ਨਹੀਂ ਰਿਜੈਕਟ ਕਰਦਾ, ਕੋਈ ਪ੍ਰਾਈਮ ਮਿਨਿਸਟਰ ਨਹੀਂ ਕਰਦਾ, ਕੋਈ ਮੁੱਖ ਮੰਤਰੀ ਨਹੀਂ ਕਰਦਾ।
ਜੀ।
ਉਹ ਕਮੇਟੀ ਹੁੰਦੀ ਹੈ, ਉਹ ਤੈਅ ਕਰਦੀ ਹੈ ਕਿ ਕਿਹੜੀ ਐਲੀਜੀਬਲ ਹੈਗੇ ਆ ਇਹਦੇ ਲਈ ਝਾਕੀਆਂ, ਕਿਉਂਕਿ ਇੱਕ ਪੂਰੀ ਦੁਨੀਆ 'ਚ ਉਹਦੀ ਦਿੱਖ ਜਾਣੀ ਹੁੰਦੀ ਹੈ ਉਸ ਸਟੇਟ ਦੀ।
ਜੀ। ਜੀ।
ਇਹਨਾਂ ਨੂੰ ਤਾਂ ਕੋਈ ਹੀ ਨਹੀਂ, ਇਹ ਤਾਂ ਆਪਦੇ ਤਰੀਕੇ ਨਾਲ ਕਰਦੇ ਆ ਜੋ ਵੀ ਕਰਨ, ਇਸ ਤਰ੍ਹਾਂ ਨਹੀਂ ਹੁੰਦਾ।
ਪਰ ਗਰੇਵਾਲ ਸਾਹਿਬ, ਇਹ ਲਗਾਤਾਰ ਦੂਜਾ ਮੌਕਾ, ਇਸ ਤੋਂ ਪਹਿਲਾਂ 15 ਅਗਸਤ ਹੋਵੇ ਉਸ ਸਮੇਂ ਵੀ ਪੰਜਾਬ ਦੀ ਝਾਕੀ ਬਾਹਰ ਸੀ, ਕਿਉਂਕਿ ਜੀ।
ਤੁਸੀਂ ਇਹਨਾਂ ਨੂੰ ਵੀ ਮੇਰੇ ਨਾਲ ਸਵਾਲ ਕਰਕੇ ਪੁੱਛ ਲਓ ਕਿ ਬੀਜੇਪੀ ਪੁੱਛ ਰਹੀ ਆ ਕਿ ਦੋ ਦੋ ਵਾਰ ਤੁਹਾਡੇ ਨਾਲ ਕਿਉਂ ਇਦਾਂ ਹੋ ਰਿਹਾ, ਕਿਸੇ ਹੋਰ ਸਟੇਟ ਨਾਲ ਨਹੀਂ ਹੋਇਆ।
ਜੀ।
ਉਹਦੀ ਐਗਜ਼ਾਮਪਲ ਦੇ ਦਿਓ, ਪੂਰੇ ਦੇਸ਼ ਦੇ ਅੰਦਰ ਕਿਸੇ ਨਾਲ ਹੋਇਆ ਹੋਵੇ। ਇਸ ਤਰ੍ਹਾਂ ਥੋੜਾ ਹੁੰਦਾ।
ਪਰ ਗਰੇਵਾਲ ਸਾਹਿਬ, ਤੁਸੀਂ ਪੰਜਾਬ ਤੋਂ ਹੋ ਜੀ, ਤੁਸੀਂ ਬੀਜੇਪੀ ਦੇ ਆਗੂ ਹੋ, ਕੀ ਤੁਸੀਂ ਕੋਸ਼ਿਸ਼ ਕਰੋਗੇ ਜਾਂ ਬੀਜੇਪੀ ਇਸ ਸੰਬੰਧੀ ਕੋਈ ਕੋਸ਼ਿਸ਼ ਕਰੇਗੀ ਕਿ ਜਦੋਂ ਪਰੇਡ ਨਿਕਲੇ ਉੱਥੇ ਪੰਜਾਬ ਦੀ ਕੋਈ ਝਲਕ ਦੇਖਣ ਨੂੰ ਮਿਲੇ?
ਇਹ ਜੋ ਝਾਕੀ ਬਣਾਉਣੀ ਆ, ਉਹਦੇ ਮਾਪਦੰਡ ਜਿਹੜੇ ਤੈਅ ਕੀਤੇ ਆ ਭਾਰਤ ਸਰਕਾਰ ਦੀ ਉਸ ਕਮੇਟੀ ਨੇ, ਉਸ ਨੂੰ ਤਾਂ ਪੂਰਾ ਇਸ ਸਰਕਾਰ ਨੇ ਕਰਨਾ।
ਜੀ।
ਅਸੀਂ ਸਰਕਾਰ ਤਾਂ ਨਹੀਂ ਹੈਗੇ, ਅਸੀਂ ਤਾਂ ਪੋਲੀਟੀਕਲ ਪਾਰਟੀ ਆ।
ਜੀ।
ਅਸੀਂ ਤਾਂ ਪ੍ਰਾਰਥਨਾ ਕਰ ਸਕਦੇ ਹਾਂ। ਇਹਨਾਂ ਨੇ ਸਾਡਾ ਕਹਿਣਾ ਮੰਨਣਾ ਹੀ ਨਹੀਂ ਹੈ, ਕਿਉਂਕਿ ਇਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੈ ਇਹਦੇ ਤੇ। ਇਸ ਕਰਕੇ ਅਸੀਂ ਕੀ ਕਰੀਏ, ਸਾਨੂੰ ਦੱਸ ਦਿਓ, ਤੁਸੀਂ ਇਹਨਾਂ ਤੋਂ ਪਤਾ ਕਰ ਲਓ, ਜੋ ਕਹਿੰਦੇ ਅਸੀਂ ਉਹ ਕਰ ਲੈਂਦੇ।
ਜੀ ਗਰੇਵਾਲ ਸਾਹਿਬ, CM ਮਾਨ ਦੇ ਵੱਲੋਂ ਖੁਦ ਜ਼ਿਕਰ ਕੀਤਾ ਗਿਆ ਕਿ ਅਸੀਂ ਤਿੰਨ ਡਿਜ਼ਾਈਨਾਂ ਜਿਹੜੇ ਉਹ ਭੇਜੇ ਨੇ। ਪਹਿਲੀ ਦੇ ਵਿੱਚ ਕਹਿੰਦੇ ਪੰਜਾਬ ਦਾ ਅਮੀਰ ਵਿਰਸਾ ਤੇ ਪੇਸ਼ਕਾਰੀ ਹੈ, ਦੂਜੀ ਦੇ ਵਿੱਚ ਉਹਨਾਂ ਨੇ ਸ਼ਹਾਦਤ ਤੇ ਕੁਰਬਾਨੀਆਂ ਦਾ ਜ਼ਿਕਰ ਕੀਤਾ ਜੀ, ਤੇ ਤੀਜੀ ਜਿਹੜੀ ਉਹਨਾਂ ਨੇ ਝਾਕੀ ਦਾ ਜੋ ਝਾਕੀ ਦਾ ਡਿਜ਼ਾਈਨ ਦੱਸਿਆ ਉਸ ਦੇ ਵਿੱਚ ਮਾਈ ਭਾਗੋ ਤੇ ਨਾਰੀ ਸ਼ਕਤੀ ਦਾ ਜ਼ਿਕਰ ਕੀਤਾ ਗਿਆ ਜੀ। ਪਰ ਜੇਕਰ ਇਹਨਾਂ ਸ਼ਹਾਦਤਾਂ ਦੀ ਗੱਲ ਕਰੀਏ ਤਾਂ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤਾਂ ਇਹਨਾਂ ਦੇ ਵਿੱਚ ਵੀ ਕਮੀ ਪਾਈ ਗਈ ਹੈ ਜੀ।
ਹਰ ਚੀਜ਼ ਤੁਹਾਨੂੰ ਪਤਾ ਹੈਗਾ ਕਿ ਉਹਨਾਂ ਦੀ ਜ਼ੁਬਾਨ ਤੇ ਤੁਸੀਂ ਵਿਸ਼ਵਾਸ ਕਰਦੇ ਹੋ।
ਜੀ।
ਉਹ ਜੋ ਐਕਚੁਅਲ ਹੈ ਉਹ ਪਤਾ ਕਰਕੇ ਉੱਥੋਂ ਪਤਾ ਕਰ ਲਾਂਗੇ ਕਿਉਂਕਿ ਕਿਉਂ ਇਹ ਮਾਪਦੰਡ ਤੇ ਖਰੇ ਨਹੀਂ ਉਤਰੇ, ਕੀ ਗੱਲ ਹੋਈ ਆ, ਉਹ ਵੀ ਦੱਸ ਦਿਆਂਗੇ।
ਜੀ। ਜੀ।
ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਹੈ, ਗੱਲ ਉਹੀ ਆ, ਉਸੇ ਨੂੰ ਬਾਰ-ਬਾਰ ਇਹ ਇਹ ਇਸ ਤਰ੍ਹਾਂ ਦੀ ਰੈਪੀਟੇਸ਼ਨ ਕਰਦੇ ਰਹਿੰਦੇ ਆ ਔਰ ਇਹ ਕੇਂਦਰ ਸਰਕਾਰ ਤੇ ਆਰੋਪ ਲਗਾਉਂਦੇ ਰਹਿੰਦੇ ਆ।
ਜੀ।
ਇਹਨਾਂ ਨਾ ਪੰਜਾਬ ਦਾ ਵਿਕਾਸ ਕਰਨਾ, ਪੰਜਾਬ 'ਚ ਕਤਲੋਗਾਰਤ ਹੋ ਰਹੀ ਹੈ, ਨਾ ਉਸ ਨੂੰ ਠੀਕ ਕਰਨਾ।
ਜੀ।
ਇਹ ਤਾਂ ਆਪਣੇ ਜਿਹੜੇ ਮਨਸੂਬੇ ਆ ਉਹਨਾਂ ਨੂੰ ਪੂਰਾ ਕਰਨਾ ਚਾਹੁੰਦੇ ਆ ਵੀ ਕਿਸੇ ਤਰ੍ਹਾਂ ਕੇਂਦਰ ਦੀ ਸੱਤਾ ਤੇ ਬੈਠੀਏ, ਸਰਕਾਰ ਨੂੰ, ਕੇਂਦਰ ਨੂੰ ਬਦਨਾਮ ਕਰ ਦਈਏ।
ਜੀ।
ਏਦਾਂ ਕੁਝ ਨਹੀਂ ਹੋਣਾ।
ਸਰ
ਇਹ ਕਰਦੇ ਕਰਦੇ ਇਹਨਾਂ ਨੇ ਜੇਲ੍ਹ ਚਲੇ ਜਾਣਾ।
ਜੀ ਸਰ, ਆਖਰੀ ਸਵਾਲ ਪੁੱਛ ਰਹੇ ਹਾਂ ਕਿ ਬੀਜੇਪੀ ਪੰਜਾਬ ਦੇ ਵੱਲੋਂ ਇਸ ਸੰਬੰਧੀ ਕੋਈ ਗੱਲਬਾਤ ਕੀਤੀ ਜਾਏਗੀ ਹਾਈ ਕਮਾਂਡ ਦੇ ਨਾਲ ਤਾਂ ਕਿ ਜੋ ਪਰੇਡ ਨਿਕਲਦੀ ਆ ਉਸ ਦੇ ਵਿੱਚ ਪੰਜਾਬ ਦੀ ਕੋਈ ਝਲਕ ਦੇਖਣ ਨੂੰ ਮਿਲੇ, ਕਿਉਂਕਿ ਆਜ਼ਾਦੀ ਦੀ ਜਦੋਂ ਵੀ ਗੱਲ ਹੁੰਦੀ ਆ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਹੈ ਜੀ, ਤਾਂ ਉਸ ਸੰਬੰਧੀ ਕੋਈ ਗੱਲਬਾਤ ਕੀਤੀ ਜਾਏਗੀ?
ਤੁਸੀਂ ਥੋੜੀ ਦੇਰ ਨਾਲ ਦੱਸਿਆ, ਮੈਂ ਤੇ ਸੁਨੀਲ ਜਾਖੜ ਜੀ ਅਸੀਂ ਇਕੱਠੇ ਸੀ।
ਜੀ।
ਅਸੀਂ ਹੁਣੇ ਹੀ ਤੈਅ ਕਰ ਦੇਣਾ ਸੀ, ਹੁਣੇ ਹੀ ਗੱਲ ਕਰ ਲੈਣੀ ਸੀ। ਮੈਂ ਉਹਨਾਂ ਨੂੰ ਕਰ ਲੈਣਾ ਗੱਲ।
ਜੀ।
ਤੇ ਅਸੀਂ ਇਹਦੇ ਤੇ ਜ਼ਰੂਰ ਜਿਹੜਾ ਇਹਦਾ ਝੂਠਾ ਪ੍ਰਚਾਰ ਕਰਦੇ ਆ ਨਾ, ਇਹ ਕੋਰਾ ਝੂਠ ਬੋਲਦੇ ਆ, ਉਹਦੇ ਬਾਰੇ ਤਾਂ ਜ਼ਰੂਰ ਐਕਸਪੋਜ਼ ਕਰਾਂਗੇ ਸਰਕਾਰ ਨੂੰ ਜੇ ਇਦਾਂ ਕਰੇਗੀ।
ਜੀ।
ਇਦਾਂ ਦੀ ਗੱਲ ਨਹੀਂ ਹੈ। ਕੇਂਦਰ ਸਰਕਾਰ ਵੱਲੋਂ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ।
ਜੀ।
ਇਹ ਦਿੱਲੀ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਪੰਜਾਬ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹੋਰ ਦੇਸ਼ ਦੇ ਕਿਸੇ ਹਿੱਸੇ 'ਚ ਵੀ ਕੋਈ ਝਾਕੀ ਰਿਜੈਕਟ ਨਹੀਂ ਹੋਈ, ਕੋਈ ਝਗੜਾ ਨਹੀਂ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ Harjit Grewal ਜੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ, ਉਹਨਾਂ ਦਾ ਕਹਿਣਾ ਕਿ ਜੋ ਮਾਪਦੰਡ ਹੁੰਦੇ ਨੇ, ਜੋ ਰੂਲ ਹੁੰਦੇ ਨੇ, ਉਹਨਾਂ ਦੇ ਅਕੋਰਡਿੰਗਲੀ ਇਹ ਝਾਕੀਆਂ ਨਹੀਂ ਬਣਾਈਆਂ ਗਈਆਂ ਸੀ, ਇਸੇ ਕਾਰਨ ਦਿੱਲੀ ਤੇ ਪੰਜਾਬ ਦੀ ਝਾਕੀ ਨੂੰ ਬਾਹਰ ਕੀਤਾ ਗਿਆ। ਪਰ ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਖੁਦ CM ਮਾਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਕਿ ਜੋ ਝਾਕੀਆਂ ਦੇ ਅਸੀਂ ਡਿਜ਼ਾਈਨ ਬਣਾਏ ਨੇ ਉਹਨਾਂ ਦੇ ਵਿੱਚ ਪੰਜਾਬ ਦਾ ਜੋ ਵਿਰਸਾ ਉਹਨਾਂ ਨੂੰ ਦਿਖਾਇਆ ਗਿਆ ਸੀ ਜਾਂ ਫਿਰ ਸ਼ਹਾਦਤਾਂ ਦੀ ਗੱਲ ਉਹਨਾਂ ਦੇ ਵੱਲੋਂ ਕੀਤੀ ਗਈ, ਉੱਥੇ ਹੀ ਨਾਰੀ ਸ਼ਕਤੀ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਦੇ ਵਿੱਚ ਪੰਜਾਬ ਤੋਂ ਬਾਅਦ ਕੇਂਦਰ ਦਾ ਕੀ ਰੁਖ ਰਹਿੰਦਾ, ਕੇਂਦਰ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਸਪਸ਼ਟੀਕਰਨ ਦਿੱਤਾ ਜਾਂਦਾ। ਪਰ ਇੱਕ ਅਹਿਮ ਗੱਲ ਇਹ ਵੀ ਹੈ ਕਿ ਜਦੋਂ 15 ਅਗਸਤ ਦੀ ਪਰੇਡ ਨਿਕਲੀ ਸੀ ਉਸ ਸਮੇਂ ਵੀ ਪੰਜਾਬ ਦੀ ਝਾਕੀ ਉਸ ਪਰੇਡ ਦਾ ਹਿੱਸਾ ਨਹੀਂ ਬਣੀ ਸੀ ਤੇ ਹੁਣ ਲਗਾਤਾਰ ਦੂਜੀ ਵਾਰ ਹੈ ਕਿ 26 ਜਨਵਰੀ ਦੀ ਜਦੋਂ ਪਰੇਡ ਆ ਰਹੀ ਆ, ਜੋ ਦੂਜੀ ਪਰੇਡ ਉਹ 6 ਮਹੀਨਿਆਂ ਤੋਂ ਬਾਅਦ ਹੀ ਆ ਰਹੀ ਆ, ਉਸ ਦੇ ਵਿੱਚੋਂ ਵੀ ਪੰਜਾਬ ਦੀ ਝਾਕੀ ਆ ਜਿਹੜੀ ਉਹ ਸਾਨੂੰ ਦੇਖਣ ਨੂੰ ਨਹੀਂ ਮਿਲੇਗੀ। ਤਾਂ ਇਸ ਮਸਲੇ ਨੂੰ ਲੈ ਕੇ ਹੁਣ ਦੋਵਾਂ ਪਾਸਿਆਂ ਤੋਂ ਕੀ ਬਿਆਨ ਆਉਣਗੇ, ਕੀ ਕੁਝ ਇਸ ਮਾਮਲੇ ਨੂੰ ਲੈ ਕੇ ਸਪਸ਼ਟੀਕਰਨ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਜਾਏਗਾ, ਤਾਂ ਇਹ ਦੇਖਣ ਵਾਲੀ ਗੱਲ ਹੈ। ਉੱਥੇ ਹੀ ਇਸ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਇੱਕ ਪੰਜਾਬੀ ਹੋਣ ਦੇ ਨਾਤੇ ਆਜ਼ਾਦੀਆਂ ਦੇ ਸੰਘਰਸ਼ ਨੂੰ ਦੇਖਦੇ ਹੋਏ ਤੁਹਾਡੇ ਮਨਾਂ ਦੇ ਵਿੱਚ ਕੀ ਵਿਚਾਰ ਨੇ ਜਾਂ ਕੀ ਸਵਾਲ ਨੇ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਕਿ ਤੁਸੀਂ ਇਸ ਸਾਰੇ ਮਸਲੇ ਨੂੰ ਕਿਵੇਂ ਦੇਖ ਰਹੇ ਹੋ।